ਲਓ ਜੀ, ਬੰਦੇ ਵੱਧ ਰਹੇ ਆ ਲੈਂਟਰ ਤੇ ਸਾਰੇ। ਅੱਜ ਤਾਂ ਸਾਡਾ ਪਲੰਬਰ ਵੀ ਆ ਗਿਆ, ਬੈਠਾ ਚਾਹ ਪੀ ਜਾਂਦਾ, ਸਵੇਰੇ ਆਉਂਦਾ ਹੀ ਆ ਪਲੰਬਰ ਦਾ ਚੇਲਾ। ਇਧਰ ਗੋਪੀ ਵੀ ਆ ਗਿਆ ਆ, ਇਧਰ ਸਰੀਏ ਵਾਲੇ ਘੁੰਮੀ ਜਾਂਦੇ ਆ। ਇੱਧਰ ਇੱਧਰ ਦੇਖ ਓਏ, ਆ ਜਿਹੜਾ ਬੰਦਾ ਆ ਦੇਖ ਲਓ, ਨੀਟੂ ਸ਼ਟਰਾਂ ਵਾਲਾ ਦਾ ਉਸਤਾਦ ਆ। ਓਏ ਨੀਟੂ ਦਾ ਉਸਤਾਦ ਵੀ ਇੱਥੇ ਸਾਡੇ ਕੋਲ ਪਹੁੰਚਿਆ ਆ। ਨੀਟੂ ਸ਼ਟਰਾਂ ਵਾਲੇ ਨੂੰ ਸਾਰੇ ਜਾਣਦੇ ਆ, ਇਹ ਉਹਦਾ ਉਸਤਾਦ ਆ ਜੀ। ਹੈਲੋ ਭਾਈ ਸਾਹਿਬ, ਸਤਿ ਸ਼੍ਰੀ ਅਕਾਲ। ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ।
ਵੀਰੇ, ਸਤਿ ਸ਼੍ਰੀ ਅਕਾਲ। ਇਹ Nittu Shatran Wala ਤੁਹਾਡਾ ਚੇਲਾ ਆ? Nittu Shatran Wala ਭਾਈ ਸਾਹਿਬ ਤੁਹਾਡਾ ਚੇਲਾ ਹੈ ਨਾ? ਹੈਲੋ ਭਾਈ ਸਾਹਿਬ, ਇਹ ਗੱਲ ਹੀ ਨਹੀਂ ਸੁਣਦੇ। ਇਹ ਉਸਤਾਦ ਇਹੀ ਆ ਨਾ? ਇਹ Nittu Shatran Wala ਦਾ ਉਸਤਾਦ ਆ। ਦੇਖੋ, ਇਹ ਸ਼ਕਲ ਵੀ ਮਿਲਦੀ ਇਹਨਾਂ ਦਾ। ਉਸਤਾਦ ਜੀ, ਮੈਂ ਕਿਹਾ ਇੱਥੇ ਸਾਨੂੰ ਦੱਸੋ ਸਹੀ, ਜਿੱਦਾਂ ਤੁਹਾਡਾ ਇਹ ਐਤਕੀ ਕਹਿੰਦੇ ਸਰਪੰਚ ਮੈਂ ਬਣਨਾ ਭੋਡੇ ਸਭਰਾਵਾਂ ਦਾ, ਤੇ ਜਿਹੜੀਆਂ ਵੋਟਾਂ ਆ ਉਹ jamsher ਚੋਂ ਲੈ ਜਾਣੀਆਂ। ਆਹ ਦੇਖ ਲਓ ਹਾਲ। ਇੱਥੇ Nittu Shatran Wala ਤੁਹਾਡਾ ਕਿੱਦਾਂ ਵਧੀਆ ਚੇਲਾ ਨਿਕਲਿਆ? ਇੱਧਰ ਯਾਰ ਦੱਸੋ।
ਉਹ ਨਹੀਂ ਨਹੀਂ, ਮੈਂ ਨਹੀਂ ਗੱਲ ਕਰਨੀ।
ਨਹੀਂ ਕਰਨੀ?
ਨਹੀਂ ਨਹੀਂ
ਕਹਿੰਦੇ ਨੀਟੂ ਬਾਰੇ ਕੋਈ ਗੱਲ ਨਹੀਂ ਕਰਨੀ। Nittu Shatran Wala ਮਸ਼ਹੂਰ ਹੋ ਕੇ ਇਹਨਾਂ ਨੇ ਪੁੱਛਿਆ ਹੀ ਨਹੀਂ ਉਹਨੇ। ਹਾਂਜੀ, ਤੁਹਾਨੂੰ ਹੁਣ ਜਾਣਦਾ ਜਾਂ ਪਛਾਣਦਾ Nittu Shatran Wala?
ਨਹੀਂ ਭਰਾਵਾ, ਮੈਨੂੰ
ਨਹੀਂ ਜਾਣਦਾ? ਨਹੀਂ, ਫਿਰ ਇਦਾਂ ਨਾ ਕਰੋ ਨਾ, ਦੱਸੋ ਸਹੀ। ਆਪਾਂ ਵੀਡੀਓ ਉਦੋਂ ਤੱਕ ਪਹੁੰਚਾਵਾਂਗੇ ਕਿ ਤੁਹਾਡੇ ਉਸਤਾਦ ਜੀ ਇਸ ਵੇਲੇ ਦੇਖੋ ਲੇਬਰ ਕਰਨ ਡਏ ਆ, ਤੁਸੀਂ ਮਾਮਾ ਐਸ਼ ਕਰ। ਉਹ ਮਹਾਰਾਜ ਗੱਲ ਤਾਂ ਕਰੋ ਸਰਪੰਚ ਸਾਹਿਬ, ਸਰਪੰਚ ਸਾਹਿਬ ਗੱਲ ਤਾਂ ਕਰੋ। ਸਰਪੰਚ ਸਾਹਿਬ ਸਾਨੂੰ, ਸਰਪੰਚ ਸਾਹਿਬ ਕੈਮਰੇ ਨੂੰ ਪਿੱਠ ਦਿਖਾਉਂਦੇ ਹੋਏ। ਸਰਪੰਚ ਸਾਹਿਬ, ਜਿੱਦਾਂ ਫੇਰ ਵੋਟਾਂ ਤਾਂ ਹੀ ਪੈਣੀਆਂ jamsher ਚੋਂ ਤੇ ਭੋਡੇ ਸਾਹਿਬ ਤੁਹਾਨੂੰ ਸਰਪੰਚ ਬਣਾਵਾਂਗੇ। ਤੇ ਤੁਸੀਂ ਤਾਂ ਦੱਸੋ, ਨੀਟੂ ਸ਼ਟਰਾਂ ਵਾਲੇ ਨਾਲ ਕਿਤੇ ਗੱਲਬਾਤ ਹੋ ਜਾਂਦੀ ਹੁਣ?
ਨਹੀਂ।
ਨਹੀਂ ਹੁੰਦੀ? ਨਹੀਂ ਕਿੱਦਾਂ ਕਿ ਭੁੱਲ ਗਿਆ, ਸਟਾਰ ਬਣ ਕੇ ਭੁੱਲ ਗਿਆ ਤੁਹਾਨੂੰ, ਹਨਾ? ਹੈ ਵੀਰੇ? ਨਹੀਂ ਯਾਰ, ਇਹ ਦੇਖੋ, ਇਹ ਵੀਰਾਂ ਨੂੰ ਪਤਾ ਆ। ਇਹ ਕੌਣ ਹੈ ਭਾਈ ਸਾਹਿਬ, ਤੁਹਾਨੂੰ ਪਤਾ ਨਾ?
ਇਹ ਨੀਟੂ ਸ਼ਟਰਾਂ ਵਾਲਾ ਵੀ ਗੁਰੂ ਆ ਉਹਦਾ।
ਉਹਦਾ ਗੁਰੂ ਆ ਨਾ ਉਹਦਾ। ਹਾਂ, ਇਹ ਉਹਦੇ ਗੁਰੂ ਆ। ਤੇ ਸਾਰੀ ਕਮੇਟੀ ਇਹਨਾਂ ਕੋਲ ਸਿੱਖ ਕੇ ਅੱਜ ਉਹ ਸਟਾਰ ਬਣ ਗਿਆ। ਪਰ ਇਹ ਭਾਜੀ ਹੁਣੀ ਲੇਬਰ ਕਰ ਰਹੇ ਅੱਜ ਕੱਲ। ਤੇ ਚਲੋ ਜਿੰਨੀ ਹੈਲਪ ਹੋ ਸਕੇ ਤੁਹਾਨੂੰ ਸਕੈਨ ਕੋਡ ਦਵਾਂਗੇ ਬਾਈ ਹੁਣਾਂ ਦਾ, ਜ਼ਰੂਰ ਹੈਲਪ ਕਰੋ ਬਾਈ ਦੀ। ਵੀਰੇ, ਆਪਣਾ ਨੰਬਰ ਬੋਲੀ, ਫੋਨ ਨੰਬਰ
ਫੋਨ ਨੰਬਰ ਮੈਨੂੰ ਪਤਾ ਨਹੀਂ ਯਾਰ ਮੇਰਾ।
ਜਾਂ ਦੇ, ਅਸੀਂ ਕਰ ਲੈਂਦੇ ਭਰਾਵਾ।
ਉਹ ਨਹੀਂ ਭਰਾਵਾ, ਮੇਰੇ ਕੋਲ ਹੈ ਨਹੀਂ ਫੋਨ।
ਦੇਖੋ ਕਿੰਨੇ ਬੁਰੇ ਹਾਲਾਤ ਹੋ ਗਏ, ਬਾਈ ਕੋ ਫੋਨ ਵੀ ਹੈ ਨਹੀਂਗਾ। ਇਹ ਗੁਰੂ ਆ ਜੀ ਨੀਟੂ ਸ਼ਟਰਾਂ ਵਾਲੇ ਦਾ। ਉਹ ਅੱਜ ਕੱਲ ਦੇਖੋ ਕਿੱਦਾਂ ਨੈਟ ਤੇ ਨਾ, ਇੰਟਰਨੈਟ ਤੇ, ਸੋਸ਼ਲ ਮੀਡੀਆ ਤੇ ਛਾਇਆ ਹੋਇਆ ਆ। ਸੋ ਇਹਦੇ ਗੁਰੂ ਪਰ ਇਦਾਂ ਲੇਬਰ ਕਰ ਰਿਹਾ, ਦੇਖੋ ਲੈਂਟਰ ਤੇ ਹੁਣ ਕੰਮ ਕਰਨਗੇ ਨਾਲ ਸਾਡੇ। ਤੇ ਬਾਈ ਬੜੀ ਦੁੱਖ ਦੀ ਗੱਲ ਆ, ਸਾਥ ਦਿਓ ਬਾਈ ਨੂੰ, ਸਟਾਰ ਬਣਾਈਏ ਆਪਾਂ। ਸੋ ਬਾਈ ਨੇ ਹੁਣੀ ਹੁਣੀ ਦੱਸਿਆ, ਇਹ ਬਾਈ ਨੂੰ ਜ਼ਿਆਦਾ ਜਾਣਦੇ ਆ। ਤੇ ਹੋਰ ਕਿਹਦੇ ਗੁਰੂ ਆ ਬਾਈ ਇਹ?
ਸੋਨੂ ਸੀਤੋ ਵਾਲੇ ਦੇ।
ਲਓ ਜੀ, sonu Seeto Wala ਉਹਦੇ ਉਹ ਸਾਨੂੰ ਹੁਣੇ ਹੁਣੇ ਪਤਾ ਲੱਗਾ ਆ, ਜਿਹੜਾ sonu Seeto Wala ਆ, ਸਟਾਰ ਆ, ਅੱਜ ਕੱਲ੍ਹ ਰੈਪ ਕਰ ਰਿਹਾ ਆ ਤਕੜੇ, ਉਹਦੇ ਗੁਰੂ ਵੀ ਇਹੀ ਆ। ਇਹ ਭਾਈ ਸਾਹਿਬ, ਜਿਹੜਾ sonu Seeto Wala, ਉਹਨੂੰ ਗਾਣਾ ਤੁਸੀਂ ਸਿਖਾਇਆ ਜੀ?
ਬਿਲਕੁਲ ਜੀ ਬਿਲਕੁਲ, ਲੈਂਟਰ ਮਾ ਸੱਦਿਆ ਨੂੰ।
ਦੇਖੋ, ਸਾਰਿਆਂ ਨੂੰ ਪਤਾ ਆ ਕਿ ਨੀਟੂ ਸ਼ਟਰਾਂ ਵਾਲੇ ਦੇ ਗੁਰੂ ਇਹ ਗੁਰੂ ਹਨ ਉਹਨਾਂ ਦੇ। ਇਹ ਬਾਈ ਉਹਨਾਂ ਦਾ ਕੰਮ ਕਰਦਾ ਇਹ। ਤੇ ਬਾਈ ਦਾ ਕੋਈ ਨਾਂ ਕੀ ਆ? ਨੀਟੂ ਗਟਰਾਂ ਵਾਲਾ। ਤੇ ਇਹ ਨੀਟੂ ਸ਼ਟਰਾਂ ਵਾਲੇ ਦੇ ਗੁਰੂ ਨੀਟੂ ਗਟਰਾਂ ਵਾਲੇ ਨੇ। ਸੋ ਦੇਖੋ, ਜਿਹੜੀ ਇੱਥੇ ਕੰਮ ਕਰ ਰਹੇ ਉਹਨਾਂ ਨੂੰ ਚਾਹ ਪਿਲਾ ਰਿਹਾ ਹੈ ਬਾਈ,
ਚਾਹ ਦੀ ਸੇਵਾ ਕਰਦੇ।
ਚਾਹ ਦੀ ਸੇਵਾ ਕਰ ਰਿਹਾ ਆ ਵਿਚਾਰਾ, ਕਰੇ ਕੀ ਹੁਣ।
ਉਹ ਤੂੰ ਰਹਿਣ ਦੇ,
ਕੀ ਹੋ ਗਿਆ?
ਉਹ ਰਹਿਣ ਦੇ ਭਰਾਵਾ, ਤੂੰ ਰਹਿਣ ਦੇ,
ਨਹੀਂ ਹੋਇਆ ਕੀ? ਲੈ ਲੁਕਦਾ ਫਿਰਦਾ ਯਾਰ।
ਰਹਿਣ ਦੇ ਭਰਾਵਾ।
ਤੂੰ ਦੱਸ ਸਾਰਿਆਂ ਨੂੰ ਮੈਂ ਨੀਟੂ ਸ਼ਟਰਾਂ ਵਾਲੇ ਦਾ ਉਸਤਾਦ ਆ, ਗੁਰੂ ਆ ਉਹਦਾ, ਦੱਸ।
ਕਹਿ ਗਿਆ। ਦੱਸ ਹੁਣ।
sonu seetto wala ਤੇਰੇ ਤੋਂ ਮਿਊਜ਼ਿਕ ਸਿੱਖਿਆ ਸਾਰਾ ਜਿੰਨਾ ਉਹ ਗਾਉਂਦਾ ਆ। ਹੈਂ, ਦੱਸਦਾ ਕਿਉਂ ਨਹੀਂ ਇਹ ਤਾਂ?
ਗਾਣੇ ਲਿਖ ਕੇ ਦਿੰਦਾ ਰਿਹਾ ਨਾ ਇਹ।
ਯਾਰ ਮੇਰੀ ਗੱਲ, ਸੰਗ ਦਾ ਕਦੋਂ?
ਗਾਣੇ
ਠੀਕ ਹੈ, ਤੂੰ ਨਹੀਂ ਚੜਿਆ, ਉਹ ਚੜ ਗਿਆ ਯਾਰ, ਫੇਰ ਕੀ ਹੋਇਆ?
ਹਾਂ, ਸਹੀ ਗੱਲ ਆ, ਫੇਰ ਕਿਸਮਤ ਹੁੰਦੀ ਬੰਦੇ ਦੀ।
ਕਿਸਮਤ ਹੁੰਦੀ ਆ।
ਕਿਸਮਤ ਦੀ ਗੱਲ ਹੈ।
ਇਹ ਪਿੱਛੇ ਰਹਿ ਗਿਆ ਵੀ ਥੋੜਾ ਜਿਹਾ।
ਹੈਂ,
ਇਹ ਮੜਾ ਦਿਮਾਗ
ਕਿਸਮਤ ਦੀ ਗੱਲ ਆ।
ਇਹ ਤੁਹਾਡੇ ਪਿੰਡ ਦਾ ਹੀ ਹੈ ਨਾ?
ਮੜਾ ਸਿੱਧਾ
ਇਹ ਨਹੀਂ,
ਤੇ ਤੁਹਾਡੇ
ਜਿਹਾ ਬੰਦਾ ਆ ਇਹ।
ਹਾਂ ਭਾਜੀ,
ਪਿੰਡ ਦਾ ਆ?
ਹਾਂਜੀ ਹਾਂਜੀ, ਪਿੰਡ ਦਾ ਹੀ ਆ।
ਆ ਭਾਈ ਘਰ ਦੇ ਲਾਗੇ ਰਹਿੰਦਾ।
ਤੇ sonu seetto wala ਇਹ ਤੋਂ ਕਿੰਨੇ ਚਿਰ ਤੋਂ ਆਉਂਦਾ ਸੀ ਭਾਜੀ? ਕਿੰਨੇ ਚਿਰ ਸ਼ੇਰ ਦੀ?
ਇਹ ਤੋਂ ਭਾਈ ਘੱਟੋ ਘੱਟ ਨਹੀਂ 8-10 ਸਾਲ ਆਇਆ ਹੋਇਆ।
10 ਸਾਲ, 10 ਸਾਲ ਹੋ ਗਏ ਇਹਨੂੰ।
8-10 ਸਾਲ ਸ਼ਾਗਿਰਦੀ ਕੀਤੀ ਹੈ।
ਹੁਣ 10 ਸਾਲ ਹੋ ਗਿਆ ਘੱਟੋ ਘੱਟ।
ਹਾਂਜੀ,
ਇਹ ਬੰਦੇ ਨੇ ਆਪਣੇ ਸਾਰੇ ਗਾਉਣ ਦੇ ਦਿੱਤੇ, ਦੇਖ ਲਾ ਉਹਨੂੰ।
ਸਾਰੇ ਗੁਣ ਦੇਤੇ, ਪੁੱਛਦਾ ਹੀ ਨਹੀਂ ਬਿਲਕੁਲ ਜੀ,
ਉਹ ਅੱਜ ਇਹਨੂੰ ਪੁੱਛਦਾ ਹੀ ਨਹੀਂ, ਸਟਾਰ ਬਣ ਗਿਆ।
ਧੋਖਾ ਕਰ ਗਿਆ ਇਹਨਾਂ ਤੋਂ।
ਧੋਖਾ ਕਰ ਗਿਆ।
ਇੰਨੀ ਨਮੋਸ਼ੀ ਜਨਾਬ ਮੇਰਾ ਵੀਰ, ਕੋਈ ਗੱਲ ਨਹੀਂ, ਇੱਧਰ ਮੂੰਹ ਚੱਕਦਾ ਉਹਨੂੰ।
ਚੱਕਦਾ ਮੂੰਹ।
ਇਹ ਦੇਖ ਲਓ, ਆਹ ਵਾ ਹਨਾ ਉਸਤਾਦ ਦਾ।
ਇਹ ਕਹਿੰਦਾ ਸੀ ਵੀ
ਸ਼ਾਮ ਹੋ ਗਈ ਆ, ਸਵੇਰ ਦਾ ਹਨਾ ਕੰਮ ਤੇ ਲੱਗਾ ਸੀ।
ਨਹੀਂ ਨਹੀਂ ਹੁੰਦੇ ਏਦਾਂ ਲਿਖਦੇ ਰਿਹਾ ਬੰਦਾ ਇਹ
ਆਹ ਲੈਂਟਰ ਪਵਾਉਣ ਡਿਆ ਵਿਚਾਰਾ, ਤੇ ਆਹ ਦੇਖ ਲਓ ਲੈਂਟਰ ਪਿਆ।
ਗਾਣੇ ਇੰਨੇ ਲਿਖਦੇ ਪਏ ਤਾਂ ਲਿਖੇ ਬਹੁਤ ਗਾਣੇ ਲਿਖੇ।
ਗਾਣੇ ਇਹਦੇ ਲਿਖੇ ਪਏ ਨੀਟੂ ਸ਼ਟਰਾਂ ਚੋਰੀ ਕੀਤੇ ਤੇਰੇ, ਇਹਦੇ ਚੋਰੀ ਕੀਤੇ ਨਾ ਰਜਿਸਟਰ।
ਚੋਰੀ ਚੋਰੀ ਭਾਈ ਨਿਊ ਸ਼ਟਰ ਵਾਲੇ 1,20,000 ਗਾਣਾ ਲੈ ਚੋਰੀ ਕੀਤਾ।
1,20,000 ਗਾਣਾ ਨੀਟੂ ਸ਼ਟਰਾਂ ਵਾਲੇ ਨੇ ਆ ਵੀਰ ਦਾ ਉਸਤਾਦ ਦਾ।
ਨੀਟੂ ਸ਼ਟਰ ਵਾਲਾ ਖੁਦ ਕਹਿੰਦਾ ਸੀ, ਕਹਿੰਦਾ 1,20,000 ਕੁਛ ਨਹੀਂ ਆ, 60,000 60,000 1,20,000
ਨਹੀਂ ਸੱਚੀ, ਕਿੰਨੇ ਗਾਣੇ ਚੋਰੀ ਕੀਤੇ ਤੁਹਾਡੇ ਉਹਨਾਂ ਨੇ?
1,20,000।
ਹੈਲੋ ਵੀਰੇ, ਦੱਸੀ ਨੀਟੂ ਨੇ ਆ ਲਿਖਦਾ ਨਾ?
ਮੈਂ ਲਿਖਦਾ ਹਾਂ ਗਾਣੇ। ਹਾਂਜੀ।
ਇੱਕ ਇੱਕ ਸੁਣਾ ਦੇ ਫੇ ਕੋਈ ਵੀ ਇੱਕ, ਚਲ ਮਾੜਾ ਸੁਣਾ ਦੇ ਕੋਈ ਮੇਰਾ ਵੀਰ।
ਨਹੀਂ, ਮੈਂ ਨਹੀਂ ਲਾਉਣਾ।
ਯਾਰ ਇੰਨੇ ਜਣੇ ਮਿੰਨਤਾਂ ਕਰਨੇ ਬਈ, ਸੁਣਾ ਦੇ ਏਦਾਂ, ਸ਼ਾਇਦ ਆਪਣਾ ਵੀ ਕੋਈ ਲਿਖਦਾ ਵਧੀਆ ਵਾਇਰਲ ਹੋ ਜਵੇ।
ਸੁਣਾ ਦਿੱਤਾ ਜਾਵੇ, ਸੁਣਾ ਦਿੱਤਾ ਜਾਵੇ, ਉਹ ਸੁਣਾ ਦਿੱਤਾ ਜਾਵੇ ਜਿਹੜੇ ਤੁਸੀਂ ਕਹਿੰਦੇ ਹੁੰਦੇ ਸੀਗੇ ਨਵਾਂ ਨਵਾਂ ਪਿਆਰ ਹੁਆ ਹੈ।
ਚੱਲ ਸੁਣਾ ਦੇ ਮੇਰਾ ਵੀਰ।
ਨਹੀਂ, ਮੈਨੂੰ ਨਹੀਂ ਯਾਰ ਆਉਂਦਾ।
ਉਹ ਯਾਰ ਸ਼ਾਇਦ ਨੀਟੂ ਨੂੰ ਕਰ ਜਾਈਏ ਆਪਾਂ, ਚੇਲਾ ਹੀ ਰਹਿਣਾ ਉਹਨੇ, ਚੇਲਾ ਉਸਤਾਦ ਉਸਤਾਦ ਹੋਤਾ ਹੈ, ਚੇਲਾ ਚੇਲਾ ਹੋਤਾ ਹੈ, ਕਿਉਂ ਬਈ?
ਬਿਲਕੁਲ ਜੀ,
ਤੇ ਮੇਰਾ ਵੀਰ ਸੁਣਾ ਦੇ ਇੱਕ ਗਾਣਾ ਚੱਲ।
ਸੁਣਾ ਦਿੱਤਾ ਜਾਵੇ। ਮੁੰਡਾ ਥੋੜਾ ਸੰਗਦਾ ਪਿਆ, ਇਹ ਬੰਦਾ ਥੋੜਾ ਸੰਗਾ ਜਿਹਾ।
ਯਾਰ ਬੰਦਾ ਸੰਗਦਾ ਆ। ਇਸ ਬੰਦੇ ਨੇ ਨੀਟੂ ਸ਼ਟਰਾਂ ਵਾਲੇ ਨੂੰ ਤੇ sonu seetto ਵਾਲੇ ਨੂੰ ਦੇਖੋ ਆਪਣੇ ਸਾਰੇ ਗੁਣ ਦੇ ਦਿੱਤੇ ਜਿੱਦਾਂ ਨਾ, ਤੇ ਆਪ ਵਿਚਾਰਾ ਆਹ ਦੇਖ ਲਓ ਲੇਬਰ ਕਰਨ ਡਿਆ ਆ। ਆਹ ਨਾਲ ਦੇ ਬੈਠੇ ਸਾਥੀ ਸੰਗੀ ਦੇ, ਆਹ ਦੇਖੋ।
ਤੇ ਵੀ ਜਿੱਡੇ ਆ।
ਚੱਲ ਸੁਣਾ ਦਿਓ ਇੱਕ ਗਾਣਾ, ਸੁਣਾ ਦਿਓ।
ਸੁਣਾ ਦੇ। ਨਹੀਂ ਸੁਣਦਾ ਯਾਰ।
ਉਹ ਲੈਣ ਗਿਆ।
ਸੋ ਨਹੀਂ ਮੰਨ ਰਹੇ ਬਾਈ ਜੀ ਹੁਣੀ ਲੱਗਦਾ।
ਕਿੱਧਰ?
ਭਾਜੀ ਪ੍ਰਮੋਸ਼ਨ ਫ੍ਰੀ ਕਰਨ ਦੇ ਅਸੀਂ ਤੁਹਾਡੀ।
ਕਹਿੰਦਾ ਕਿ ਉੱਧਰ ਪਿੱਛੇ, ਕਹਿੰਦਾ ਉੱਧਰ ਪੈ ਗਿਆ।